ਜੀ ਸ਼ਾਮ ਦੇ ਸੱਤ ਵੱਜ ਗਏ ਨੇ ਜੀ, ਤੇ ਥੋੜ੍ਹੀ ਦੇਰ ਪਹਿਲਾਂ ਸਾਡੇ ਫਿਫਥ ਫਲੋਰ ਤੇ ਰਹਿੰਦੇ ਆ ਜੋਤੀ ਤੇ ਰਮਨੀਕ ਹੋਰੀ, ਉਹ ਆਏ ਸੀਗੇ ਖਬਰਸਾਰ ਲੈਣ, ਤੇ ਫਿਰ ਉਹਨਾਂ ਨੇ ਵਿਚਾਰਿਆਂ ਨੇ ਫਰੂਟ ਲਿਆ ਕੇ ਦਿੱਤਾ ਹੈ ਡਾਕਟਰ ਸਾਹਿਬ ਨੂੰ। ਫਿਰ ਡਾਕਟਰ ਸਾਹਿਬ ਨੇ ਕਿਹਾ ਹੈ ਇਹਨਾਂ ਨੂੰ ਕਿ ਤੁਸੀਂ ਨਾ ਜ਼ਿਆਦਾ ਤੋਂ ਜ਼ਿਆਦਾ ਫਰੂਟ ਵਗੈਰਾ, ਪਾਣੀ ਵਗੈਰਾ ਵੱਧ ਪੀਵੋ, ਤੇ ਫਿਰ ਨਾਰੀਅਲ ਪਾਣੀ। ਆਹ ਦੇਖੋ, ਇਹ ਨਾਰੀਅਲ ਪਾਣੀ ਲਿਆ ਕੇ ਦਿੱਤਾ ਏ। ਇੱਕ ਇਹਨਾਂ ਨੇ ਨਾਰੀਅਲ ਪਾਣੀ ਪੀ ਲਿਆ, ਤੇ ਇਹ ਹੈਗਾ ਪਪੀਤਾ, ਮਸੰਮੀਆਂ ਹੈਗੀਆਂ ਨੇ, ਬਾਕੀ ਫਰੂਟਸ ਤਾਂ ਪਹਿਲਾਂ ਹੀ ਪਏ ਸੀ, ਤੇ ਚਲੋ ਹੁਣ ਇਹ ਖਾ ਹੀ ਜਾਣਗੇ। ਡਰੈਗਨ ਫਰੂਟ ਮਿਲਿਆ ਨਹੀਂ ਹੈਗਾ ਕਹਿੰਦੇ। ਤੇ ਬਾਕੀ ਮੈਂ ਕਾੜਾ ਵੀ ਬਣਾ ਕੇ ਦੇ ਦਿੱਤਾ ਸੀ, ਪਹਿਲਾਂ ਗਲੋ ਦਾ ਕਾੜਾ ਬਣਾ ਕੇ ਦਿੱਤਾ ਸੀ, ਹੁਣ ਮੈਂ ਨਾ ਪਪੀਤੇ ਦੇ ਪੱਤਿਆਂ ਦਾ ਰਸ ਜਿਹੜਾ ਹੈਗਾ ਏ ਉਹ ਕੁੱਟ ਕੇ ਕੱਢਿਆ ਏ, ਤੇ ਥੋੜ੍ਹਾ ਠਹਿਰ ਕੇ ਦੇਵਾਂਗੀ, ਕਿਉਂਕਿ ਹੁਣੇ ਇਹਨਾਂ ਨੇ ਫਿਰ ਨਾਰੀਅਲ ਪਾਣੀ ਪੀਤਾ ਸੀ, ਤੇ ਹੁਣ ਮੈਂ ਠਹਿਰ ਕੇ ਥੋੜ੍ਹਾ ਜਿਹਾ ਦੇਵਾਂਗੀ ਫਿਰ ਇਹਨਾਂ ਨੂੰ। ਜਿਹੜੇ ਪਪੀਤੇ ਦੇ ਪੱਤੇ ਹੁੰਦੇ ਨੇ ਉਹਦੇ ਨਾਲ ਬਹੁਤ ਛੇਤੀ ਜਿਹੜੇ ਪਲੇਟਲੈਟਸ ਹੁੰਦੇ ਨੇ ਆਪਣੇ ਬਹੁਤ ਜਲਦੀ ਇਨਕਰੀਜ਼ ਹੁੰਦੇ ਆ। ਆਹ ਦੇਖੋ, ਪਪੀਤੇ ਦੇ ਪੱਤੇ ਮੰਗਾਏ ਸੀ ਤੇ ਇਹ ਮੈਂ ਇਹਨਾਂ ਨੂੰ ਵਿੱਚ ਨਾ ਗ੍ਰਾਈਂਡ ਕਰਕੇ ਰਸ ਜਿਹਾ ਬਣਾ ਕੱਢ ਦਿੱਤਾ ਏ, ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਬਾਕੀ ਸ਼ਹਿਦ ਪਾ ਕੇ ਦੇਵਾਂਗੀ, ਕਿਉਂਕਿ ਕੌੜੇ ਬਹੁਤ ਹੁੰਦੇ ਨੇ ਇਹ, ਪੀਣੇ ਬੜੇ ਔਖੇ ਹੈ, ਪਰ ਇਹਦੇ ਨਾਲ ਬਹੁਤ ਜਲਦੀ ਫਰਕ ਪੈਂਦਾ ਹੈ, ਆਪਣੇ ਪਲੇਟਲੈਟਸ ਜਿਹੜੇ ਹੁੰਦੇ ਨੇ ਬਹੁਤ ਜਲਦੀ ਵੱਧ ਜਾਂਦੇ ਆ। ਤੇ ਮੈਂ ਡਾਕਟਰ ਸਾਹਿਬ ਨੂੰ ਸ਼ਹਿਦ ਪਾ ਕੇ, ਆਹ ਵਾਲਾ ਸ਼ਹਿਦ ਲੈ ਲਿਆ ਆਪਾਂ ਨੇ, ਸ਼ਹਿਦ ਪਾ ਕੇ ਡਾਕਟਰ ਸਾਹਿਬ ਨੂੰ ਦਿੰਦੀ ਹਾਂ ਮੈਂ ਪਪੀਤੇ ਦਾ ਰਸ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੈਕਿੰਡ ਡੇ ਜੀ, ਦੁਪਹਿਰ ਦੇ ਟਾਈਮ ਮੈਂ ਅੱਜ ਫੇਰ ਸਾਗ ਤੜਕਣ ਲੱਗੀ ਹਾਂ। ਕੱਲ੍ਹ ਤਾਂ ਕੁਛ ਮਜ਼ਾ ਜਿਹਾ ਨਹੀਂ ਆਇਆ ਹੈਗਾ ਰੋਟੀ ਖਾਣ ਦਾ, ਇੰਨੀ ਟੈਨਸ਼ਨ ਜਿਹੀ ਹੋ ਗਈ ਸੀ। ਤੇ ਹੁਣ ਮੈਂ ਨਾ ਸਾਗ ਤੜਕਣ ਲੱਗੀ ਹਾਂ, ਤੇ ਸਾਗ ਫਿਰ ਦੂਸਰੇ ਦਿਨ ਪਤਾ ਹੀ ਆ ਗਾੜਾ ਜਿਹਾ ਹੋ ਜਾਂਦਾ। ਮੈਂ ਪਾਣੀ ਥੋੜ੍ਹਾ ਜਿਹਾ ਪਾਇਆ ਹੈ ਸਾਗ ਦੇ, ਤੇ ਹੁਣ ਆਪਾਂ ਸਾਗ ਪਾਵਾਂਗੇ। ਦੂਸਰੇ ਦਿਨ ਤਾਂ ਹੋਰ ਵੀ ਜ਼ਿਆਦਾ ਸਵਾਦ ਲੱਗਦਾ ਹੈ ਸਾਗ, ਤਾਜ਼ਾ ਤਾਜ਼ਾ ਤਾਂ ਸਵਾਦ ਲੱਗਦਾ ਹੀ ਹੁੰਦਾ। ਜਦੋਂ ਆਪਾਂ ਦੂਸਰੇ ਦਿਨ ਸਾਗ ਨੂੰ ਤੜਕਦੇ ਹਾਂ ਤਾਂ ਹੋਰ ਵੀ ਜ਼ਿਆਦਾ ਟੇਸਟੀ ਹੋ ਜਾਂਦਾ ਏ। ਜਿਉਂ ਜਿਉਂ ਪੁਰਾਣਾ ਹੋਈ ਜਾਂਦਾ ਸਾਗ ਹੋਰ ਵੀ ਜ਼ਿਆਦਾ ਟੇਸਟੀ ਬਣਦਾ ਜਾਂਦਾ ਏ। ਤੇ ਅੱਜ ਮੈਂ ਨਾ ਪ੍ਰੀਤ ਢਿੱਲੋਂ ਹੋਰਾਂ ਨੂੰ ਵੀ ਬੁਲਾਇਆ ਹੈ, ਤੇ ਭੈਣ ਜੀ ਲਖਵਿੰਦਰ ਕੌਰ ਜੀ ਨੇ ਬੀ ਬਲੋਕ ਵਿੱਚ ਜਿਹੜੇ ਰਹਿੰਦੇ ਆ, ਤੇ ਉਹਨਾਂ ਨੂੰ ਵੀ ਬੁਲਾਇਆ ਵੀ ਅੱਜ ਤੁਸੀਂ ਲੰਚ ਇੱਧਰ ਹੀ ਕਰ ਲਿਓ, ਮੈਂ ਮੱਕੀ ਦੀ ਰੋਟੀ ਤੇ ਸਾਗ ਬਣਾਵਾਂਗੀ, ਤੜਕਾਂਗੀ। ਚਲੋ ਅੱਜ ਤਾਂ ਹੀ ਮੈਂ ਦੁਬਾਰਾ ਤੋਂ ਤੜਕਣ ਲੱਗੀ ਹਾਂ।
ਸੇਕ ਵੀ ਉਹਨੂੰ ਮੈਂ ਬਹੁਤ ਚੰਗੀ ਤਰ੍ਹਾਂ ਲਵਾਵਾਂਗੀ ਹੁਣ ਅੱਜ। ਅਤੇ ਆਹ ਦੇਖੋ, ਮੈਂ ਕਾਫੀ ਇਹਨੂੰ ਰਝਾਇਆ ਇਹ ਸਾਗ ਨੂੰ ਅਤੇ ਹੁਣ ਕਿੰਨੀ ਸੋਹਣੀ ਹੋਰ ਵੀ ਜ਼ਿਆਦਾ ਇਹਦੀ ਲੁੱਕ ਵਧੀਆ ਆ ਰਹੀ ਹੈ। ਹਰਾ ਹਰਾ ਧਨੀਆ ਪਾ ਦਿੱਤਾ ਹੈ ਆਪਾਂ ਨੇ। ਬਹੁਤ ਸੋਹਣਾ ਹੁਣ ਘੋਟਿਆ ਜਿਹਾ ਗਿਆ ਚੰਗੀ ਤਰ੍ਹਾਂ। Dr.Saab ਨੂੰ ਵੀ ਭੁੱਖ ਲੱਗੀ ਹੋਈ ਹੈ, ਕਹਿੰਦੇ ਮੈਨੂੰ ਜਲਦੀ ਦੇ ਦੇ ਰੋਟੀ। ਪ੍ਰੀਤ ਹੋਰਾਂ ਨੇ ਤਾਂ ਕਹਿੰਦੇ ਸੀ ਅਸੀਂ ਥੋੜ੍ਹਾ ਆਂਟੀ ਠਹਿਰ ਕੇ ਆਵਾਂਗੇ, ਅਤੇ ਮੈਂ ਪਹਿਲਾਂ Dr.Saab ਨੂੰ ਰੋਟੀ ਦੇਵਾਂਗੀ। ਹੁਣ ਮੈਂ ਨਾ ਮਿੱਸੀਆਂ ਰੋਟੀਆਂ ਬਣਾਵਾਂਗੀ ਅੱਜ। ਸਾਗ ਨੂੰ ਤੜਕਾ ਆਪਾਂ ਨੇ ਲਗਾ ਲਿਆ ਹੈ ਅਤੇ ਹੁਣ ਮੈਂ ਬਣਾਵਾਂਗੀ ਜੀ ਮੱਕੀ ਦੀ ਰੋਟੀ। ਅੱਜ ਮੈਂ ਨਿਰੀ ਮੱਕੀ ਦੀ ਰੋਟੀ ਨਹੀਂ ਬਣਾਵਾਂਗੀ, ਅੱਜ ਮਿਕਸ ਕਰਕੇ ਬਣਾਵਾਂਗੀ, ਕਿਉਂਕਿ ਜਿਹੜਾ Dr.Saab ਨੇ ਨਾ ਇਹ ਆਟਾ ਲੈ ਕੇ ਆਂਦਾ ਏ, ਇਹ ਥੋੜ੍ਹਾ ਜਿਹਾ ਰੋਟੀ ਬਹੁਤ ਹੀ ਜ਼ਿਆਦਾ ਇਹਦੀ ਸਖਤ ਬਣਦੀ ਹੈ। ਅਤੇ ਇਸ ਕਰਕੇ ਅੱਜ ਮੈਂ ਕਣਕ ਦਾ ਆਟਾ ਵਿੱਚ ਮਿਕਸ ਕਰਕੇ ਫੇਰ ਬਣਾਵਾਂਗੀ, ਥੋੜ੍ਹੀ ਜਿਹੀ ਨਰਮ ਰੋਟੀ ਬਣੂਗੀ। ਅੱਜ ਮੈਂ ਕਣਕ ਦਾ ਆਟਾ ਮਿਕਸ ਕਰ ਲਿਆ ਵਿੱਚ ਇਹਦੇ, ਥੋੜ੍ਹਾ ਜਿਹਾ ਹੋਰ ਪਾਉਂਦੀ ਹਾਂ। ਇਹ ਮੈਂ ਮਿੱਸੀ ਰੋਟੀ ਮੈਂ ਬਣਾ ਰਹੀ ਹਾਂ ਵਿੱਚ ਨਾ ਮਿਕਸ ਕਰਕੇ ਮੱਕੀ ਦਾ ਆਟਾ ਤੇ ਕਣਕ ਦਾ ਆਟੇ ਦੀ। ਤੇ ਇਹਨੂੰ ਫਿਰ ਜ਼ਿਆਦਾ ਵੀ ਨਹੀਂ, ਬਹੁਤਾ ਜ਼ਿਆਦਾ ਮਲਣ ਦੀ ਲੋੜ ਨਹੀਂ ਪੈਂਦੀ। ਪਤਾ ਨਹੀਂ ਕਿੱਥੇ ਆ। ਕਣਕ ਦਾ ਆਟਾ ਪਾਇਆ ਹਾਲੇ ਵੀ, ਫਿਰ ਨਾ ਇਹ ਸਖਤ ਆ ਰੋਟੀ।
ਮੱਕੀ ਦਾ ਆਟਾ ਬਹੁਤ ਜ਼ਿਆਦਾ ਵਧੀਆ ਨਹੀਂ ਹੈਗਾ।
ਹਾਂ, ਉਹ ਪਿੰਡੋਂ ਹੀ ਜਿਹੜਾ ਪਿੰਡ ਲੈ ਕੇ ਆਉਂਦੇ ਨੇ ਆਪਾਂ ਉਹੀ ਲੈ ਕੇ ਆਵਾਂਗੇ। ਇੰਨੀ ਨਰਮ ਰੋਟੀ ਪੱਕਦੀ ਹੈ ਨਾ, ਐਵੇਂ ਬਸ ਅੰਦਰ ਨੂੰ ਜਾਂਦੀਆਂ ਹੁੰਦੀਆਂ ਨੇ ਰੋਟੀਆਂ। ਪਰਮਜੀਤ ਨੂੰ ਮੈਂ ਕਿਹਾ ਸੀ, ਮੈਂ ਕਿਹਾ ਪਰਮਜੀਤ ਲੈ ਕੇ ਰੱਖੀ ਜਦ ਆਇਆ ਨਾ ਆਟੇ ਵਾਲਾ। ਉਹ ਇੱਕ ਰਾਜਸਥਾਨੀ ਜਿਹੇ ਆਉਂਦੇ ਹੁੰਦੇ ਨੇ, ਉਹਨਾਂ ਕੋਲ ਵੀ ਹੁੰਦਾ, ਤੇ ਪਤਾ ਨਹੀਂ ਉਹ ਫਿਰ ਕਿੱਥੋਂ ਪੈਲ ਤੋਂ ਵੀ ਲੈ ਕੇ ਆਉਂਦੇ ਹੁੰਦੇ ਨੇ ਕਿਤੋਂ।
ਹਾਂ, ਤੂੰ ਦੱਸ ਕੀ ਚਾਹੀਦਾ ਤੈਨੂੰ? ਚੱਲ ਆ ਜਾ, ਆ ਜਾਵਾਂ ਤੈਨੂੰ, ਆ ਜਾ, ਆ ਜਾ ਉਰੇ, ਆ ਜਾ, ਆ ਜਾ, ਇਹ ਆ ਜਾ, ਆ ਜਾ। ਟੁੱਟੂ, ਚੱਲ ਜਾ ਹੁਣ, ਜਾ ਹੁਣ।
ਬਹੁਤ।
ਸਿਆਲਾਂ ਦਾ ਤੋਹਫਾ।
ਹੂੰ।
ਤੜਕਾ ਲਾਏ ਤੇ ਹੋਰ ਸਵਾਦ ਹੋ ਗਿਆ ਨਾ।
ਹੂੰ, ਹੁਣ ਅਮਨ ਨੂੰ ਵੀ ਠੀਕ ਹੈ।
ਹਾਂ ਹਾਂ, ਦੂਜੇ ਦਿਨ ਤਾਂ ਸਾਗ ਹੋਰ ਵੀ ਵੱਧ ਸਵਾਦ ਲੱਗਦਾ ਹੁੰਦਾ ਹੈ।
ਹੂੰ।
ਤਾਜ਼ਾ ਤਾਜ਼ਾ ਤਾਂ ਵਧੀਆ ਲੱਗਦਾ ਹੀ ਹੁੰਦਾ ਏ, ਦੂਸਰੇ ਦਿਨ ਹੋਰ ਜ਼ਿਆਦਾ ਸਵਾਦ ਹੋ ਜਾਂਦਾ ਹੈ।
ਮੈਂ ਨਾ ਸਵਾਦ ਸਵਾਦ ਚ ਖਾ ਲੈਂਦਾ ਬੰਦਾ ਵੱਧ ਔਖਾ ਹੁੰਦਾ।
ਹੂੰ। ਚਲੋ ਰਹਿਮਤ ਕੁਛ ਨਹੀਂ ਕਹਿੰਦਾ, ਉਹ ਤੇ ਜੁਗਨੂ ਤਾਂ ਖੇਡਦਾ ਹੁੰਦਾ ਤੁਹਾਡੇ ਨਾਲ, ਦੇਖ ਲਓ ਪਤਾ।
ਹਾਂ, ਠੀਕ ਹੈ, ਡੇਂਗੂ ਹੋ ਗਿਆ ਨਾ।
ਸਾਈਡ।
ਓਏ ਫਿਰ ਮੈਂ ਬੇ ਬੇਲੀ ਠੰਡੇ ਜਿਹੇ ਪਾਏ ਹੋਏ ਨੇ, ਕੀ ਗੱਲ ਭਈਆ ਕੀ
ਬਿਮਾਰ ਬੰਦਿਆਂ ਦੀ ਖਬਰ ਸਾਰ ਲੈਣ ਆਏ ਨੇ। ਬਿਮਾਰ ਬੰਦਿਆਂ ਦੀ ਬਿਮਾਰ ਬੰਦੇ ਖਬਰ ਸਾਰ ਲੈਣ ਆਏ ਨੇ।
ਆਏ ਪੁੱਤ। ਓਏ।
ਹੁਣੇ ਹੀ ਆਏ ਨੇ ਸਕੂਲੋਂ ਹਲੇ?
ਹਾਂ, ਲੈ ਕੇ ਆਏ।
ਹਾਂਜੀ, ਇਹਨੂੰ ਬਸ ਲੈ ਕੇ ਹੀ ਆਏ ਆ।
ਅੱਛਾ।
ਹੋਰ ਵਧੀਆ, ਤੁਸੀਂ ਦੱਸੋ?
ਹੋਰ ਜੀ।
ਵਧੀਆ ਵਧੀਆ, ਤੁਸੀਂ ਤਾਂ ਮੈਨੂੰ ਤਾਂ ਪ੍ਰੀਤ ਨੇ ਦੱਸਿਆ ਹੁਣ ਵੀ ਬਿਮਾਰ ਹੈ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ।
ਆ ਜਾ। ਮੈਂ ਸੈਟਰਡੇ ਦਾ ਪਿਆ।
ਅੱਛਾ ਅੱਛਾ, ਫਿਰ ਇਹ ਪਤਾ ਨਹੀਂ ਨਾ ਲੱਗਦਾ, ਪਪੀਤੇ ਦੇ ਪੱਤੇ ਉਹ ਪੀਓ।
ਉਹੀ ਦੇ ਰਹੇ ਆ।
ਮੈਂ ਕਿਹਾ ਸਭ ਕੁਝ ਸਭ ਕੁਝ ਮਿਲ ਜਾਣਾ।
ਹਾਂ, ਉਹੀ ਪਪੀਤੇ ਦੇ ਪੱਤਿਆਂ ਦਾ ਰਸ ਦੇ ਰਹੇ।
ਆਇਆ ਰੇ ਤੂੰ ਆ ਜਾ। ਓਏ, ਆਇਆ ਰੇ, ਆ ਜਾ।
ਗਲੋ ਤੇ ਪਪੀਤੇ।
ਅੱਜ ਮੈਂ ਗਿਆ ਨਹੀਂ ਤੈਨੂੰ ਲੈਣ, ਦੇਖ ਲਾ।
ਸੱਠ ਸੱਠ ਇੱਕ ਵੀਹ ਇੱਕ ਇੱਕ ਵੀਹ ਦੋ ਚਾਲੀ।
ਕੀ ਹੋਇਆ?
ਨਹੀਂ, ਕੁਛ ਨਹੀਂ ਆਂਟੀ, ਕੋਈ ਪੇਮੈਂਟ ਦਾ ਹਿਸਾਬ ਕਿਤਾਬ।
ਜਾਣਾ ਸੀ ਕਿਤੇ? ਅੱਛਾ, ਮੈਂ ਕਿਤੇ ਜਾਣਾ ਹੈ।
ਨਹੀਂ।
ਚਲੋ ਆ ਜਾਓ ਫਿਰ, ਮੈਂ ਤਾਂ ਹੁਣੇ ਰੋਟੀ ਖਾ ਕੇ ਹਟੀ ਹਾਂ ਵੈਸੇ। ਆ ਜਾਓ, ਬਣਾ ਲਈ ਸੀ ਮੈਂ ਰੋਟੀ, ਖਾ ਲਓ ਗਰਮ ਗਰਮ।
ਅਹ
ਹੁਣ ਹਲੇ ਗਰਮ ਹੈ ਰੋਟੀ।
ਰੈਮਨ ਸੈਲਡ ਦੇ।
ਕਿਉਂ ਦਮਾ?
ਕਿਉਂਕਿ ਮੈਂ ਤੇਰੀ ਮਾਂ ਖਾਣ ਦੇ।
ਸੈਲਡ ਹੀ ਖਾਂਦਾ ਇਹਨੇ, ਇਹਨੇ ਕਿਹੜਾ ਰੋਟੀ ਖਾਣੀ ਹੈ।
ਆਹੋ, ਸਹੀ ਗੱਲ ਹੈ।
ਰੋਟੀ ਖਾ ਲਾ ਹੁਣ।
ਅਰੇ ਇਹ ਮੈਨੂੰ ਤਾਂ ਆਈ ਦੇ ਦੇ, ਮੈਂ ਪੀ ਲਵਾਂ।
ਠੀਕ ਹੈ ਕੋਈ। ਹਾਂਜੀ, ਪ੍ਰੀਤ ਤੇ ਲਖਵਿੰਦਰ ਭੈਣ ਜੀ ਹੋਰੀ ਆਏ ਸੀਗੇ ਤੇ ਰੋਟੀ ਖਾ ਕੇ ਹੁਣੇ ਹੀ ਚਲੇ ਗਏ ਨੇ। ਤੇ ਲਖਵਿੰਦਰ ਭੈਣ ਜੀ ਕਹਿੰਦੇ thank you ਜੀ, ਤੁਸੀਂ ਸਾਗ ਖਿਲਾਇਆ। ਮੈਂ ਕਿਹਾ thank you ਵਾਲੀ ਕਿਹੜੀ ਗੱਲ ਹੈ, ਸਾਗ ਤਾਂ ਇੱਕ ਇੱਦਾਂ ਦੀ ਚੀਜ਼ ਹੈ ਨਾ ਕਿ ਸਭ ਦਾ ਹੀ ਸਾਂਝਾ ਹੁੰਦਾ। ਜੇ ਆਪਾਂ ਇੱਕ ਘਰ ਬਣਾਉਂਦੇ ਹਾਂ ਤੇ ਉਹ ਤਾਂ ਕੌਲੀ ਕੌਲੀ ਸਭ ਦੇ ਘਰ ਵੰਡੀ ਹੋ ਜਾਂਦੀ ਹੁੰਦੀ ਹੈ। ਇਹ ਤਾਂ ਪਹਿਲਾਂ ਤੋਂ ਹੀ ਆਪਣੇ ਰੀਤ ਚੱਲੀ ਆ ਰਹੀ ਹੈ ਪੰਜਾਬ ਦੇ ਵਿੱਚ, ਤਾਂ ਪਿਆਰ ਬਣਿਆ ਰਹਿੰਦਾ ਏ ਆਪਸ ਵਿੱਚ। ਚਲੋ ਓਕੇ ਜੀ, ਫਿਰ ਆਪਾਂ ਵਲੌਗ ਦਾ ਵੀ ਇੱਥੇ ਹੀ ਐਂਡ ਕਰਦੇ ਹਾਂ। ਨੈਕਸਟ ਵਲੌਗ ਵਿੱਚ ਆਪਾਂ ਫਿਰ ਜਲਦੀ ਮਿਲਾਂਗੇ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।